ਸ਼ੋਅ ਵਿੱਚ ਸਤਨਾਮ ਸਿੰਘ ਸ਼ਾਹ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਵਿੱਚ ਪੰਜਾਬ ਦਾ ਜਿਹੜਾ ਬਜਟ ਹੈ ਰਿਲੀਫ ਦੇਣ ਦੇ ਲਈ, ਉਹਦੇ ਬਾਰੇ ਗੱਲਬਾਤ ਕਰਾਂਗੇ, ਕਿਉਂਕਿ ਸਰਕਾਰ ਇਹਦੇ ਬਾਰੇ ਕੁਝ ਕਹਿ ਰਹੀ ਆ, ਵਿਰੋਧੀ ਧਿਰਾਂ ਇਸ ਪੈਸੇ ਬਾਰੇ ਕੁਝ ਕਹਿ ਰਹੀਆਂ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਉਸ ਤੋਂ ਇਲਾਵਾ ਸੰਗਰੂਰ ਦੇ ਵਿੱਚ ਜਿਹੜੇ ਪ੍ਰੋਫੈਸਰ ਆ ਜਾਂ ਸਹਾਇਕ ਪ੍ਰੋਫੈਸਰ ਆ ਜਾਂ ਲਾਇਬ੍ਰੇਰੀਅਨ ਆ, ਜਿਨ੍ਹਾਂ ਦੀ ਗਿਣਤੀ ਗਿਆਰਾਂ ਸੌ ਅਠਵੰਜਾ ਆ, ਉਹਨਾਂ ਨੇ ਆਪਣੀਆਂ ਮੰਗਾਂ ਦੇ ਸਮਰਥਨ ਵਿੱਚ ਇੱਕ ਰੋਸ ਮੁਜ਼ਾਹਰਾ ਕੀਤਾ ਸੀ ਮੁੱਖ ਮੰਤਰੀ ਸਾਹਿਬ ਦੀ ਕੋਠੀ ਅੱਗੇ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਉਸ ਉਪਰੰਤ ਪੰਜਾਬ ਦੇ ਵਿੱਚ ਜਿੱਦਾਂ ਪ੍ਰਵਾਸੀ ਜਿਹੜੇ ਦੂਜੇ ਸਟੇਟਾਂ ਤੋਂ ਲੋਕ ਆਉਂਦੇ ਆ, ਉਹਨਾਂ ਦੇ ਵਿੱਚੋਂ ਬਹੁਤ ਸਾਰਿਆਂ ਦਾ ਜਿਹੜਾ ਸੁਭਾਅ ਆ ਉਹ ਇੱਕ ਕ੍ਰਿਮੀਨਲ ਨੇਚਰ ਦਾ ਹੋਣ ਕਰਕੇ ਉਹ ਅਕਸਰ ਆਪਣਾ ਜਿਹੜਾ ਕ੍ਰਾਈਮ ਹੈ ਉਹ ਕਰਦੇ ਰਹਿੰਦੇ ਆ, ਜਿਹਦੇ ਕਾਰਨ ਪੰਜਾਬ ਦੇ ਲੋਕਾਂ ਦੇ ਮਨਾਂ ਵਿੱਚ ਉਹਨਾਂ ਪ੍ਰਤੀ ਬੜਾ ਗੁੱਸੇ ਦੀ ਭਾਵਨਾ ਜਿਹੜੀ ਆ ਉਹ ਪੈਦਾ ਹੋ ਰਹੀ ਹੈ। ਔਰ ਅਗਲੀ ਗੱਲ ਆਪਾਂ ਕਰਾਂਗੇ ਕਿ ਦੇਸ਼ ਦੇ ਅੰਦਰ, ਦੇਸ਼ ਦੀ ਤਾਂ ਗੱਲ ਖੈਰ ਬਹੁਤ ਲੰਬੀ ਚੌੜੀ ਹੋ ਜਾਵੇਗੀ, ਆਪਾਂ ਸਿਰਫ ਪੰਜਾਬ ਦੀ ਗੱਲ ਕਰਦੇ ਹਾਂ ਕਿ ਇੱਥੇ ਬਾਬੇ ਜਿਹੜੇ ਆ, ਜਿਨ੍ਹਾਂ ਨੇ ਸਮਾਜ ਦਾ ਜਿਹੜਾ ਵਾਤਾਵਰਣ ਹੈ ਉਹ ਬਹੁਤ ਗੰਧਲਾ ਕਰਕੇ ਰੱਖਿਆ ਆ, ਉਹਨਾਂ ਬਾਰੇ ਆਪਾਂ ਗੱਲਬਾਤ ਕਰਾਂਗੇ। ਔਰ ਉਹਦੇ ਉਸ ਤੋਂ ਉਪਰੰਤ ਆਪਾਂ ਕੁਦਰਤੀ ਜਿਹੜੀ ਆਫਤ ਹੈ ਉਹਦਾ ਬਜਟ ਦੇ ਬਾਰੇ ਆਪਾਂ ਗੱਲ ਕਰਦੇ ਹਾਂ। ਲੇਕਿਨ ਸਭ ਤੋਂ ਪਹਿਲਾਂ ਆਪਾਂ ਇਸ ਗੱਲ ਵੱਲ ਆਉਂਦੇ ਹਾਂ ਕਿ ਹੜ੍ਹ ਪੀੜਤਾਂ ਦੀ ਦਾ ਹਾਲ ਚਾਲ ਵੇਖਣ ਲਈ ਜਾਂ ਹੜ੍ਹਾਂ ਨਾਲ ਹੋਏ ਨੁਕਸਾਨ ਬਾਰੇ ਜਾਇਜ਼ਾ ਲੈਣ ਦੇ ਲਈ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਉਹ ਪੰਜਾਬ ਆਏ ਸਨ, ਜਿੱਥੇ ਉਹਨਾਂ ਨੇ ਸੋਲਾਂ ਸੌ ਕਰੋੜ ਰੁਪਏ ਦੀ ਸਹਾਇਤਾ ਜਿਹੜੀ ਆ ਉਹ ਹੜ੍ਹ ਪੀੜਤਾਂ ਦੀ ਮਦਦ ਕਰਨ ਦੇ ਲਈ ਪੰਜਾਬ ਸਰਕਾਰ ਨੂੰ ਦੇਣ ਦਾ ਐਲਾਨ ਕੀਤਾ ਹੈ। ਇਹ ਭਾਵੇਂ ਇੱਕ ਬਹੁਤ ਨਿਗੂਣੀ ਜਿਹੀ ਇੱਕ ਰਕਮ ਕਹੀ ਜਾ ਸਕਦੀ ਆ, ਪਰ ਪਤਾ ਨਹੀਂ ਪ੍ਰਧਾਨ ਮੰਤਰੀ ਸਾਹਿਬ ਨੇ ਬਿਹਾਰ ਦੇ ਲੋਕਾਂ ਲਈ ਛੱਤੀ ਸੌ ਕਰੋੜ ਰੁਪਏ ਦੀ ਸਹਾਇਤਾ ਜਿਹੜੀ ਆ ਉਹ ਹੁਣੇ ਹੁਣੇ ਅਨਾਉਂਸ ਕੀਤੀ ਆ। ਲੇਕਿਨ ਇਹਦਾ ਮਤਲਬ ਇਹ ਸਮਝਿਆ ਜਾਣਾ ਚਾਹੀਦਾ ਆ ਕਿ ਪੰਜਾਬ ਦੇ ਲੋਕਾਂ ਨੂੰ ਬਿਹਾਰ ਦੇ ਸਹਾਇਤਾ ਦੇ ਮੁਕਾਬਲੇ ਤੇ ਤੀਸਰਾ ਹਿੱਸਾ ਲਗਭਗ ਇੰਨਾ ਅਮਾਉਂਟ ਹੀ ਪ੍ਰਧਾਨ ਮੰਤਰੀ ਸਾਹਿਬ ਨੇ ਐਲਾਨ ਕੀਤਾ ਹੈ। ਔਰ ਅਸੀਂ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰਾਂਗੇ ਕਿ ਇੰਨਾ ਅਮਾਉਂਟ ਬਹੁਤ ਥੋੜ੍ਹਾ ਆ ਹੜ੍ਹ ਪੀੜਤਾਂ ਦੀ ਸਹਾਇਤਾ ਕਰਨ ਦੇ ਲਈ, ਉਹ ਕਿਰਪਾ ਕਰਕੇ ਹੜ੍ਹ ਪੀੜਤਾਂ ਨੂੰ ਦਿੱਤੀ ਜਾਣ ਵਾਲੀ ਸਹਾਇਤਾ ਰਾਸ਼ੀ ਦੀ ਰਕਮ ਜਿਹੜੀ ਆ ਉਹ ਹੋਰ ਜ਼ਿਆਦਾ ਕਰਕੇ ਘੱਟੋ ਘੱਟ ਬਿਹਾਰ ਦੇ ਪੈਟਰਨ ਤੇ ਉਹ ਰਕਮ ਦੇ ਕੇ ਉਹ ਜ਼ਰੂਰ ਐਲਾਨ ਕਰਨ ਇੰਨੀ ਰਕਮ ਦਾ। ਔਰ ਦੂਸਰੇ ਪਾਸੇ ਇੱਕ ਬੜਾ ਮਹਾਭਾਰਤ ਛਿੜਿਆ ਹੋਇਆ ਆ ਪੰਜਾਬ ਸਰਕਾਰ ਤੇ ਆਪੋਜੀਸ਼ਨ ਪਾਰਟੀਆਂ, ਖਾਸ ਤੌਰ ਤੇ ਭਾਰਤੀ ਜਨਤਾ ਪਾਰਟੀ ਦੇ ਵਿਚਕਾਰ, ਜਦ ਕਿ ਇਹਨਾਂ ਦੋਹਾਂ ਪਾਰਟੀਆਂ ਦਾ ਕਹਿਣਾ ਆ ਕਿ ਜੇਕਰ ਆਪਾਂ ਸਰਕਾਰ ਦਾ ਇੱਕ ਪੱਖ ਲਈਏ ਤਾਂ ਉਹਦੇ ਅਨੁਸਾਰ ਰਾਜ ਦੇ ਜਿਹੜਾ ਵਿੱਤ ਵਿਭਾਗ ਹੈ ਉਹਦੇ ਵਿੱਚ ਲਗਭਗ ਸੱਠ ਪਰਸੈਂਟ ਜਿਹੜਾ ਪੈਸਾ ਹੁੰਦਾ ਉਹ ਸਰਕਾਰ ਚਲਾਉਣ ਲਈ ਰੱਖਿਆ ਹੁੰਦਾ। ਲੇਕਿਨ ਜਿਹੜੀ ਭਾਰਤੀ ਜਨਤਾ ਪਾਰਟੀ ਆ ਉਹਨਾਂ ਵੱਲੋਂ ਇੱਕ ਕਾਗ ਦੀ ਰਿਪੋਰਟ, ਕੈਗ ਦੀ ਰਿਪੋਰਟ ਜਿਹੜੀ ਆ ਉਹ ਪੇਸ਼ ਕੀਤੀ ਗਈ ਆ, ਜਿਹਦੇ ਅਨੁਸਾਰ ਦੱਸਿਆ ਜਾ ਰਿਹਾ ਆ ਕਿ ਬਾਰਾਂ ਹਜ਼ਾਰ ਕਰੋੜ ਰੁਪਏ ਦੀ ਰਕਮ ਜਿਹੜੀ ਆ ਉਹ ਕੁਦਰਤੀ ਆਫਤਾਂ ਨਾਲ ਨਜਿੱਠਣ ਦੇ ਲਈ S D R F fund ਜਿਹੜਾ ਹੁੰਦਾ ਆ ਉਹ ਕੁਦਰਤੀ ਆਫਤਾਂ ਦੇ ਲਈ ਉਹਦੇ ਵਿੱਚ ਕੇਂਦਰ ਸਰਕਾਰ ਨੇ ਭੇਜਿਆ ਆ। ਔਰ ਬਹੁਤ ਸਾਰੀਆਂ ਜਦੋਂ ਵੀਡੀਓ ਸੁਣੀਆਂ ਆ ਵੱਖ-ਵੱਖ ਸਮਿਆਂ ਤੇ, ਉਹ ਕੋਈ ਵੀ ਕਲੀਅਰ ਪਿਕਚਰ ਨਾ ਤਾਂ ਪੰਜਾਬ ਸਰਕਾਰ ਵੱਲੋਂ ਦਿੱਤੀ ਗਈ ਆ ਵੀ ਆਫਤਾਂ ਦੇ ਬਾਰਾਂ ਹਜ਼ਾਰ ਕਰੋੜ ਰੁਪਏ ਦੀ ਰਾਸ਼ੀ ਗਈ ਤੇ ਗਈ ਕਿੱਥੇ, ਇਹਦੇ ਬਾਰੇ ਕੋਈ ਵਧੀਆ ਸਪਸ਼ਟੀਕਰਨ ਅਜੇ ਤੱਕ ਨਾ ਆਇਆ ਆ ਔਰ ਨਾ ਮੇਰੇ ਹਿਸਾਬ ਦੇ ਨਾਲ ਆਉਣ ਦੀ ਸੰਭਾਵਨਾ ਆ। ਜਦ ਕਿ ਸਾਡੇ ਵਿੱਤ ਮੰਤਰੀ ਸਾਹਿਬ ਸਰਦਾਰ ਹਰਪਾਲ ਸਿੰਘ ਚੀਮਾ ਇਹ ਕਹਿੰਦੇ ਸੁਣੇ ਗਏ ਕਿ ਦੋ ਹਜ਼ਾਰ ਬਾਈ ਤੋਂ ਸਿਰਫ ਪੰਦਰਾਂ ਸੌ ਬਿਆਸੀ ਕਰੋੜ ਰੁਪਏ ਜਿਹੜਾ ਉਹਨਾਂ ਹੀ ਪ੍ਰਾਪਤ ਹੋਇਆ ਔਰ ਇਹਦੇ ਲਈ ਕੋਈ ਵੀ ਧਿਰ ਆਪਣੇ ਆਪ ਨੂੰ ਆਪਣੀਆਂ ਗੱਲਾਂ ਜਾਂ ਦਾਅਵੇ ਦੇ ਸੋਧ ਕਰਕੇ ਸਹੀ ਸਥਿਤੀ ਜਿਹੜੀ ਆ ਸਪਸ਼ਟ ਕਰਨ ਨੂੰ ਤਿਆਰ ਨਹੀਂ। ਕੇਵਲ ਤੇ ਕੇਵਲ ਸਿਆਸੀ ਰੋਟੀਆਂ ਸੇਕਣ ਦੇ ਲਈ ਸੇਕਣ ਦੇ ਲਈ ਸਰਕਾਰ ਵੱਲੋਂ ਵੀ ਯਤਨ ਹੋ ਰਿਹਾ ਔਰ ਭਾਰਤੀ ਜਨਤਾ ਪਾਰਟੀ ਵੱਲੋਂ ਵੀ ਇਹ ਯਤਨ ਜਿਹੜੇ ਆ ਉਹ ਹੋ ਰਹੇ ਆ। ਇਹਦੇ ਵਿੱਚ ਕਿਸੇ ਦਾ ਭਲਾ ਹੋਣਾ ਜਾਂ ਨਾ ਹੋਣਾ ਉਹ ਬਾਅਦ ਦੀ ਗੱਲ ਹੈ ਕਿ ਦੋਨੋਂ ਪਾਰਟੀਆਂ ਅਜੇ ਤੱਕ ਵੀ ਆਪਣੀਆਂ ਗੱਲਾਂ ਤੋਂ ਪਿੱਛੇ ਹਟਣ ਦੇ ਲਈ ਤਿਆਰ ਨਹੀਂ। ਹੁਣ ਜੇ ਵੇਖਣਾ ਹੋਵੇ ਤੇ ਸੋਲਾਂ ਸੌ ਕਰੋੜ ਸੋਲਾਂ ਸੌ ਕਰੋੜ ਰੁਪਏ ਦੀ ਰਾਸ਼ੀ ਪ੍ਰਧਾਨ ਮੰਤਰੀ ਸਾਹਿਬ ਨੇ ਅਨਾਉਂਸ ਕੀਤੀ ਆ। ਔਰ ਜਦੋਂ ਦੋ ਹਜ਼ਾਰ ਚੌਵੀ ਪੱਚੀ ਦਾ ਇੱਕ ਤਿਹਾਈ ਜਿਹੜਾ ਬਜਟ ਹੈ, ਬਜਟ ਜਿਹੜਾ ਉਹ ਅਨਾਉਂਸ ਕੀਤਾ ਗਿਆ ਸੀ, ਉਹ ਤੋਂ ਤੀਜਾ ਹਿੱਸਾ ਜਿਹੜਾ ਸਿਰਫ ਉਹ ਜਿਹੜਾ ਕਰਜ਼ਾ ਸੀ ਪੰਜਾਬ ਸਰਕਾਰ ਦੇ ਉੱਤੇ, ਉਹਦੇ ਵਿਆਜ ਦੀ ਅਦਾਇਗੀ ਲਈ ਰੱਖਿਆ ਗਿਆ ਸੀ। ਹੁਣ ਦੱਸੋ, ਏਡੀ ਵੱਡੀ ਰਕਮ ਜਿਹੜੀ ਆ ਕੇਵਲ ਤੇ ਕੇਵਲ ਕਰਜ਼ੇ ਦੇ ਵਿਆਜ ਦੀ ਅਦਾਇਗੀ ਲਈ ਰੱਖੀ ਗਈ, ਔਰ ਜਿਹੜਾ ਲਗਭਗ ਤਿੰਨ ਪੁਆਇੰਟ ਪਝੱਤਰ ਲੱਖ ਕਰੋੜ ਰੁਪਏ ਦੀ ਪੱਧਰ ਤੱਕ ਇਹ ਕਰਜ਼ਾ ਜਿਹੜਾ ਉਹ ਪਹੁੰਚ ਚੁੱਕਾ ਆ। ਤਨਖਾਹਾਂ, ਪੈਨਸ਼ਨਾਂ, ਸਬਸਿਡੀਆਂ ਤੇ ਵਿਆਜ ਭੁਗਤਾਨਾਂ ਨੂੰ ਵੀ ਇਹਦੇ ਵਿੱਚ ਕਵਰ ਕਰਨਾ ਹੁੰਦਾ ਆ ਸਰਕਾਰ ਨੇ। ਔਰ ਪੂਰੇ ਰਾਜ ਦੇ ਬਜਟ ਵਿੱਚੋਂ ਪੂੰਜੀ ਖਰਚ ਸਿਰਫ ਅੱਠ ਤਿਰਾਸੀ ਸੌ ਛਿਆਲੀ ਕਰੋੜ ਤੱਕ ਘਟਣ ਨਾਲ ਪੰਜਾਬ ਕੋਲ ਅਜਿਹੇ ਪ੍ਰੋਜੈਕਟਾਂ ਨੂੰ ਸ਼ੁਰੂ ਕਰਨ ਲਈ ਕੋਈ ਵੀ ਸਹਾਇਤਾ ਜਿਹੜੀ ਜਾਂ ਫੰਡ ਹੈ ਉਹ ਬਚਦਾ ਨਹੀਂ ਹੈ। ਇਹ ਸਾਡੇ ਵਿੱਤ ਮੰਤਰੀ ਸਾਹਿਬ ਦਾ ਕਹਿਣਾ ਆ। ਇਕੱਲੇ ਕਰਜ਼ਾ ਸੇਵਾ ਜਿਹੜੀ ਆ ਉਹ ਚੁਰਾਸੀ ਪੁਆਇੰਟ ਇੱਕ ਸੌ ਸੋਲਾਂ ਸੋਲਾਂ ਕਰੋੜ ਤੱਕ ਉਹਦੀ ਰਾਸ਼ੀ ਜਿਹੜੀ ਆ ਵੱਧ ਗਈ ਆ, ਜੋ ਬਜਟ ਦੇ ਇੱਕ ਤਿਹਾਈ ਤੋਂ ਵੱਧ ਨੂੰ ਖਾ ਜਾਂਦੀ ਆ, ਕਿਉਂਕਿ ਇਹ ਜਿਹੜਾ ਬਜਟ ਹੈ ਇਹਦੇ ਵਿੱਚ ਤਨਖਾਹਾਂ ਵੀ ਦੇਣੀਆਂ ਆ ਔਰ ਹੋਰ ਦੂਸਰੇ ਲੋਕ ਭਲਾਈ ਦੇ ਕੰਮ ਵੀ ਕਰਨੇ ਆ, ਔਰ ਇਹਦੇ ਵਿੱਚ ਤਨਖਾਹਾਂ ਜਿਹੜੀਆਂ ਆ ਉਹ ਹੋਰ ਚੌਂਤੀ ਹਜ਼ਾਰ ਪੰਜ ਸੌ ਤੇਤੀ ਕਰੋੜ ਰੁਪਏ ਦਾ ਉਹ ਉਹ ਉਹਦੇ ਉੱਤੇ ਖਰਚਿਆ ਜਾਂਦਾ ਆ ਤਨਖਾਹਾਂ ਦੇਣ ਦੇ ਲਈ। ਔਰ ਆਧਾਰ ਤੇ ਵਿਆਜ ਜਿਹੜਾ ਆ ਉਹ ਤੇਈ ਹਜ਼ਾਰ ਨੌ ਸੌ ਤਰਵੰਜਾ ਕਰੋੜ ਰੁਪਇਆ ਦਿੱਤੇ ਜਾਣ ਦਾ ਜਿਹੜਾ ਅਨੁਮਾਨ ਹੈ ਉਹ ਲਗਾਇਆ ਜਾਂਦਾ ਹੈ। ਔਰ ਸਬਸਿਡੀਆਂ, ਪੈਨਸ਼ਨਾਂ, ਫੁੱਟਕਲ ਆਮ ਸੇਵਾਵਾਂ, ਇਹਨਾਂ ਨੂੰ ਮਿਲਾ ਕੇ ਉਨਤਾਲੀ ਹਜ਼ਾਰ ਕਰੋੜ ਰੁਪਏ ਤੋਂ ਜ਼ਿਆਦਾ ਰਕਮ ਜਿਹੜੀ ਆ ਇਹਨਾਂ ਕੰਮਾਂ ਦਾ ਲਈ ਬਣਦੀ ਆ। ਔਰ ਇਹ ਸਾਡਾ ਜਿਹੜਾ ਸੂਬੇ ਦਾ ਬਜਟ ਹੈ ਉਹਦਾ ਨੱਬੇ ਤੋਂ ਜ਼ਿਆਦਾ ਨੱਬੇ ਪਰਸੈਂਟ ਤੋਂ ਜ਼ਿਆਦਾ ਹਿੱਸਾ ਜਿਹੜਾ ਉਹ ਕਰਜ਼ਾ ਸੇਵਾ ਦੇ ਸੰਚਾਲਨ ਤੇ ਖਰਚਿਆ ਜਾਂਦਾ ਆ, ਜਦੋਂ ਕਿ ਪੰਜ ਪ੍ਰਤੀਸ਼ਤ ਪੰਜ ਪਰਸੈਂਟ ਤੋਂ ਘੱਟ ਕੇ ਉਹ ਵਿਕਾਸ ਲਈ ਬਚਿਆ ਹੁੰਦਾ ਆ, ਕਿਉਂਕਿ ਨੱਬੇ ਪਰਸੈਂਟ ਦੂਸਰੀਆਂ ਸੇਵਾਵਾਂ ਲਈ ਖਰਚ ਹੋ ਜਾਂਦਾ ਤੇ ਪੰਜ ਪਰਸੈਂਟ ਸੇਵਾ ਲਈ ਉਹ ਕੇਵਲ ਬਚ ਜਾਂਦਾ ਆ, ਪੰਜ ਪਰਸੈਂਟ ਅਮਾਉਂਟ ਜਿਹੜਾ। ਔਰ ਇਹਦੇ ਲਈ ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਨੂੰ ਵੱਲੋਂ ਆਪਣਾ ਜਿਹੜਾ ਕਲੇਮ ਹੈ ਉਹ ਪੇਸ਼ ਕੀਤਾ ਜਾ ਰਿਹਾ ਆ ਔਰ ਪੰਜਾਬ ਸਰਕਾਰ ਵੱਲੋਂ ਆਪਣੀਆਂ ਗੱਲਾਂ ਕਹੀਆਂ ਜਾ ਰਹੀਆਂ, ਲੇਕਿਨ ਇਹਦੇ ਉੱਤੇ ਕਈ ਜਿਹੜੀ ਹਜੇ ਤੱਕ ਕੋਈ ਇੱਕ ਰਾਏ ਜਿਹੜੀ ਆ ਬਣਦੀ ਦਿਖਾਈ ਨਹੀਂ ਦੇ ਰਹੀ, ਔਰ ਅਸੀਂ ਮੰਗ ਕਰਾਂਗੇ ਕਿ ਪੰਜਾਬ ਸਰਕਾਰ ਵੱਲੋਂ ਇਸ ਸੰਬੰਧੀ ਇੱਕ ਵਾਈਟ ਪੇਪਰ ਜਾਰੀ ਕਰਕੇ ਲੋਕਾਂ ਨੂੰ ਸਾਰੀ ਸਿਚੁਏਸ਼ਨ ਬਾਰੇ ਸਹੀ ਸਹੀ ਜਾਣਕਾਰੀ ਜਿਹੜੀ ਆ ਉਹ ਉਹ ਦੇਣੀ ਚਾਹੀਦੀ ਆ, ਤਾਂ ਕਿ ਲੋਕ ਕਿਸੇ ਕਿਸਮ ਦੀ ਗਲਤਫਹਿਮੀ ਦਾ ਸ਼ਿਕਾਰ ਨਾ ਹੋ ਜਾਣ। ਤੋ ਦੂਸਰੀ ਗੱਲ ਆਪਾਂ ਕਰਾਂਗੇ ਕਿ ਦੂਸਰੇ ਰਾਜਾਂ ਵਿੱਚੋਂ ਬਹੁਤ ਸਾਰੇ ਲੋਕ ਅਕਸਰ ਪੰਜਾਬ ਆਪਣੇ ਕਾਰੋਬਾਰਾਂ ਲਈ, ਆਪਣੇ ਨੌਕਰੀ ਪੇਸ਼ੇ ਲਈ ਇੱਥੇ ਪੰਜਾਬ ਆਉਂਦੇ ਰਹਿੰਦੇ ਆ, ਲੇਕਿਨ ਉਹਨਾਂ ਵਿੱਚੋਂ ਬਹੁਤ ਸਾਰੇ ਲੋਕ ਇਹੋ ਜਿਹੇ ਹੁੰਦੇ ਆ ਜਿਹੜੇ ਕ੍ਰਿਮੀਨਲ ਨੇਚਰ ਦੇ ਹੁੰਦੇ ਆ। ਇਹਨਾਂ ਲੋਕਾਂ ਵਿੱਚੋਂ ਬਹੁਤ ਸਾਰਿਆਂ ਨੇ ਇੱਥੇ ਆਣ ਕੇ ਕ੍ਰਾਈਮ ਤਾਂ ਬਹੁਤ ਕੀਤੇ ਆ, ਲੇਕਿਨ ਹਾਲ ਹੀ ਦੇ ਦਿਨਾਂ ਵਿੱਚ ਕੁਝ ਕ੍ਰਾਈਮ ਇਹਨਾਂ ਵੱਲੋਂ ਜਿਹੜੇ ਕੀਤੇ ਗਏ ਆ, ਉਹਨਾਂ ਨੇ ਮਨੁੱਖਤਾ ਨੂੰ ਝੰਜੋੜ ਕੇ ਰੱਖ ਦਿੱਤਾ। ਜਿਸ ਤਰ੍ਹਾਂ ਹੁਸ਼ਿਆਰਪੁਰ ਦੇ ਪਿੰਡ ਸੌਰੀ ਹੁਸ਼ਿਆਰਪੁਰ ਦੇ ਮੁਹੱਲੇ ਦੀਪਨਗਰ ਦੇ ਵਿੱਚ ਇੱਕ ਪੰਜ ਪੰਜ ਸਾਲਾ ਨੌਜਵਾਨ ਮੁੰਡੇ ਨੂੰ ਇਹਨਾਂ ਕ੍ਰਿਮੀਨਲ ਪੇਸ਼ੇ ਬੰਦਿਆਂ ਨੇ ਮਾਰ ਕੇ ਉਹਦਾ ਜਿਹੜਾ ਸੰਸਕਾਰ ਵੀ ਕਰ ਦਿੱਤਾ, ਉਹਦੀ ਜਿਹੜੀ ਆ ਬੋਡੀ ਸੀ ਉਹ ਵੀ ਸ਼ਮਸ਼ਾਨ ਘਾਟ ਵਿੱਚ ਛੱਡ ਦਿੱਤੀ। ਮਤਲਬ ਇੱਕ ਐਸਾ ਘਿਨਾਉਣਾ ਜੁਰਮ ਉਹਨਾਂ ਨੇ ਕੀਤਾ ਜਿਹਦੇ ਨਾਲ ਪੰਜਾਬ ਦੇ ਲੋਕਾਂ ਦੇ ਮਨਾਂ ਵਿੱਚ ਅਜਿਹੇ ਵਿਅਕਤੀਆਂ ਪ੍ਰਤੀ ਬਹੁਤ ਸਾਰਾ ਗੁੱਸਾ ਤੇ ਜਿਹੜਾ ਰੋਸ ਹੈ ਉਹ ਦਿਖਾਈ ਦੇ ਰਿਹਾ। ਔਰ ਨਤੀਜੇ ਵਜੋਂ ਇੱਕ ਪੰਜਾਬ ਦੇ ਵਿੱਚ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਆ ਕਿ ਕਿਸੇ ਵੀ ਪਿੰਡ ਦੇ ਵਿੱਚ ਇਹੋ ਜਿਹੇ ਬੰਦਿਆਂ ਨੂੰ ਰਹਿਣ ਦਾ ਮੌਕਾ ਨਾ ਦਿੱਤਾ ਜਾਵੇ। ਔਰ ਹੁਣ ਇਹ ਮੁਹਿੰਮ ਜਿਹੜੀ ਆ ਕੀ ਅੱਗੇ ਜਾ ਕੇ ਗੁੱਲ ਖਿਲਾਉਂਦੀ ਆ, ਇਹਦੇ ਬਾਰੇ ਤਾਂ ਅਜੇ ਵਕਤ ਆਉਣ ਤੇ ਹੀ ਦੱਸਿਆ ਜਾ ਸਕਦਾ ਆ। ਲੇਕਿਨ ਅਜੇ ਕੱਲ੍ਹ ਦੀ ਗੱਲ ਹੈ ਕਿ ਜਲੰਧਰ ਦੇ ਪਿੰਡ, ਪਿੰਡ ਨਹੀਂ ਹੈਗਾ ਉਹ ਬਸਤੀ ਕਹਿ ਲਓ ਉਹਨੂੰ, ਮਕਸੂਦਾ ਏਰੀਆ ਆ, ਉਹਦੇ ਵਿੱਚ ਇੱਕ ਛੋਟੀ ਜਿਹੀ ਬੱਚੀ ਦਾ ਨਾਲ ਜਬਰ ਜਨਾਹ ਕਰਨ ਦੀ ਕੋਸ਼ਿਸ਼ ਜਿਹੜੀ ਆ ਇਹਨਾਂ ਪ੍ਰਵਾਸੀ ਮਜ਼ਦੂਰਾਂ ਦੇ ਵਿੱਚੋਂ ਕਿਸੇ ਨੇ ਕੀਤੀ ਆ, ਜਿਹਦੇ ਲਈ ਪੁਲਿਸ ਦਾ ਵਿਭਾਗ ਜਿਹੜਾ ਆ ਅਜਿਹੇ ਲੋਕਾਂ ਨੂੰ ਲੱਭਣ ਦੇ ਲਈ, ਇਹ ਅਜਿਹੇ ਦੋਸ਼ੀਆਂ ਨੂੰ ਯੋਗ ਸਜ਼ਾਵਾਂ ਦੇਣ ਦੇ ਲਈ ਯਤਨ ਤਾਂ ਕਰ ਰਿਹਾ ਆ, ਪਰ ਇਹੋ ਜਿਹੀਆਂ ਘਟਨਾਵਾਂ ਕਿਉਂ ਵਾਪਰਦੀਆਂ ਆ, ਇਹਦੇ ਬਾਰੇ ਸਮੁੱਚੇ ਪੰਜਾਬੀਆਂ ਨੂੰ ਸਿਰ ਜੋੜ ਕੇ ਇਹ ਸੋਚਣਾ ਵਿਚਾਰਨਾ ਚਾਹੀਦਾ ਆ ਔਰ ਆਪਣੀ ਇਹਨਾਂ ਲੋਕਾਂ ਪ੍ਰਤੀ ਆਪਣੀ ਭਵਿੱਖ ਦੀ ਰਣਨੀਤੀ ਤਿਆਰ ਕਰਨ ਦੇ ਲਈ ਇੱਕ ਮੰਚ ਦੇ ਉੱਤੇ ਉਹਨਾਂ ਨੂੰ ਇਕੱਠੇ ਹੋਣਾ ਚਾਹੀਦਾ ਹੈ। ਅਗਲੀ ਗੱਲ ਦੇ ਬਾਰੇ ਮੈਂ ਗੱਲ ਕਰੂੰਗਾ ਕਿ ਬਾਬੇ ਜਿਹੜੇ ਆ ਉਹਨਾਂ ਦੀ ਗਿਣਤੀ ਪੰਜਾਬ ਦੇ ਵਿੱਚੋਂ ਦਿਨੋਂ ਬਦਿਨ ਵੱਧ ਰਹੀ ਆ।
ਔਰ ਇਹਨਾਂ ਵਿੱਚੋਂ ਬਹੁਤ ਸਾਰੇ ਬਾਬਿਆਂ ਦੇ ਜਿਹੜੇ ਲੋਕੇਸ਼ਨ ਆ, ਉੱਥੇ ਬੜੇ ਗਲਤ ਕੰਮ ਹੋ ਜਾਣ ਦੇ ਜਾਂ ਗਲਤ ਕੰਮ ਕੀਤੇ ਜਾਣ ਦੀਆਂ ਵੀਡੀਓ ਜਿਹੜੀਆਂ ਆ, ਉਹ ਸੋਸ਼ਲ ਮੀਡੀਆ ਤੇ ਕਦੀ ਨਾ ਕਦੀ ਦੇਖਣ ਸੁਣਨ ਨੂੰ ਮਿਲ ਜਾਂਦੀਆਂ। ਪਰ ਇਹ ਬਾਬੇ ਨੇ ਲੋਕਾਂ ਨੂੰ, ਲੋੜਵੰਦ ਲੋਕਾਂ ਨੂੰ ਇੰਨਾ ਕੁ ਭਰਮਾ ਕੇ ਆਪਣੇ ਚੁੰਗਲ ਵਿੱਚ ਫਸਾਇਆ ਹੁੰਦਾ ਆ ਕਿ ਲੋਕ ਅਕਸਰ ਇਹਨਾਂ ਬਾਬਿਆਂ ਦੇ ਕਹਿਣ ਉੱਪਰ ਅੱਖਾਂ ਮੀਟ ਕੇ ਅਮਲ ਕਰ ਲੈਣ ਨੂੰ ਆਪਣੀ ਜ਼ਿੰਦਗੀ ਦਾ ਇੱਕ ਵਧੀਆ ਹਿੱਸਾ ਜਿਹੜਾ ਉਹ ਸਮਝਦੇ ਆ। ਪਿੱਛੇ ਜਿਹੇ ਇੱਕ ਅਜੇ ਕੱਲ੍ਹ ਦੀ ਗੱਲ, ਮੈਂ ਇੱਕ ਵੀਡੀਓ ਦੇਖ ਰਿਹਾ ਸੀ ਕਿ ਇੱਕ ਬਾਬੇ ਵੱਲੋਂ ਇੱਕ ਨੌਜਵਾਨ ਕੁੜੀ ਨੂੰ ਆਪਣੇ ਡੇਰੇ ਵਿੱਚ ਬੁਲਾ ਕੇ ਉਹਦੇ ਨਾਲ ਜਿਹੜੀਆਂ ਅਸ਼ਲੀਲ ਹਰਕਤਾਂ ਕੀਤੀਆਂ, ਜੋ ਦੇਖਣ ਨੂੰ ਬਿਲਕੁਲ ਦਿਖਾਈ ਦੇ ਰਹੀਆਂ ਸਨ। ਔਰ ਇਹੋ ਜਿਹੇ ਬਾਬਿਆਂ ਦੀਆਂ ਕਹਾਣੀਆਂ ਹੋਰ ਵੀ ਬਹੁਤ ਸਾਰੀਆਂ ਆ। ਕਈ ਬਾਬੇ ਸੈਕਸੁਅਲ ਦੇ ਚੱਕਰ ਵਿੱਚ ਇੱਥੋਂ ਦੌੜ ਵੀ ਗਏ ਆ, ਕਈ ਅੰਦਰ ਖਾਤੇ ਅਜੇ ਇਸ ਪਾਸੇ ਸਾਹਮਣੇ ਨਹੀਂ ਆਏ। ਲੇਕਿਨ ਕੁੱਲ ਮਿਲਾ ਕੇ ਇਹ ਪੰਜਾਬ ਪੁਲਿਸ ਨੂੰ ਚਾਹੀਦਾ ਆ ਕਿ ਪੰਜਾਬ ਦੇ ਵਿੱਚ ਜਿਹੜੇ ਇਹੋ ਜਿਹੇ ਬਾਬਿਆਂ ਨੇ ਆਪੋ ਆਪਣੇ ਡੇਰੇ ਬਣਾ ਕੇ ਰੱਖੇ ਹੋਏ ਆ, ਉਹਨਾਂ ਬਾਬਿਆਂ ਸੰਬੰਧੀ ਸਾਰੀ ਜਾਣਕਾਰੀ ਲਈ ਪੁਣ ਛਾਣ ਕੀਤੀ ਜਾਵੇ ਔਰ ਇਸ ਗੱਲ ਲਈ ਸਰਟੀਫਿਕੇਟ ਦਿੱਤੇ ਜਾਣ ਕਿ ਇਸ ਬਾਬੇ ਦਾ ਜਿਹੜਾ ਪਿਛੋਕੜ ਹੈ ਉਹ ਕਿਸੇ ਵੀ ਤਰ੍ਹਾਂ ਨਾਲ ਦੇ ਨਾਲ ਦਾਗੀ ਨਹੀਂ ਆ, ਔਰ ਨਾ ਹੀ ਉਹਦੇ ਬਾਰੇ ਕੋਈ ਐਸਾ ਅੰਦਾਜ਼ਾ ਲਗਾਇਆ ਜਾਣਾ ਚਾਹੀਦਾ ਆ ਕਿ ਉਹ ਸਮਾਜ ਦੇ ਲੋਕਾਂ ਨੂੰ ਇਹੋ ਜਿਹੀਆਂ ਗੱਲਾਂ ਦੇ ਵਿੱਚ ਆਪਣਾ ਸ਼ਿਕਾਰ ਜਿਹੜਾ ਉਹ ਨਾ ਬਣਾ ਸਕਣ। ਅਗਲੀ ਗੱਲ ਜਿਹੜੀ ਆਪਾਂ ਕਰਨੀ ਆ, ਉਹਦੇ ਤਹਿਤ ਹਜੇ ਕੱਲ੍ਹ ਦੀ ਗੱਲ ਹੈ ਕਿ ਸੰਗਰੂਰ ਦੇ ਵਿੱਚ ਗਿਆਰਾਂ ਸੌ ਅਠਵੰਜਾ ਪ੍ਰੋਫੈਸਰ ਜਿਹੜੇ ਆ, ਉਹ ਉਹਨਾਂ ਦੇ ਵਿੱਚ ਸਹਾਇਕ ਪ੍ਰੋਫੈਸਰ ਜਾਂ ਲਾਇਬ੍ਰੇਰੀਅਨ ਵੀ ਸ਼ਾਮਲ ਆ, ਉਹਨਾਂ ਨੇ ਮੁੱਖ ਮੰਤਰੀ ਸਾਹਿਬ ਦੀ ਕੋਠੀ ਦੇ ਅੱਗੇ ਆਪੋ ਆਪਣੀਆਂ ਮੰਗਾਂ ਦੇ ਸਮਰਥਨ ਵਿੱਚ ਰੋਸ ਮੁਜ਼ਾਹਰਾ ਜਾਂ ਪ੍ਰੋਟੈਸਟ ਕਹਿ ਲਓ ਉਹ ਕੀਤਾ ਸੀ। ਔਰ ਜਿੱਥੇ ਪੁਲਿਸ ਨੇ, ਪੰਜਾਬ ਪੁਲਿਸ ਦੇ ਅਧਿਕਾਰੀਆਂ ਨੇ ਉਹਨਾਂ ਉੱਪਰ ਇੰਨਾ ਜ਼ੁਲਮ ਕੀਤਾ ਕਿ ਕਿਸੇ ਕੁੜੀ ਦੀ ਚੁੰਨੀ ਰੁਲਦੀ ਦਿਖਾਈ ਦੇ ਰਹੀ ਸੀ ਔਰ ਲਾਠੀਆਂ ਦਾ ਮੀਂਹ ਵਸਾਇਆ ਜਾ ਰਿਹਾ ਸੀ। ਇਸ ਤਰ੍ਹਾਂ ਲਾਠੀਆਂ ਵਸਾਈਆਂ ਜਾ ਰਹੀਆਂ ਸਨ ਜਿਸ ਤਰ੍ਹਾਂ ਇਹ ਬੱਚੇ ਸਾਡੇ ਆਪਣੇ ਨਾ ਹੋਣ, ਕਿਤੇ ਦੁਸ਼ਮਣ ਦੇਸ਼ ਦੇ ਨਾਲ ਸੰਬੰਧ ਰੱਖਦੇ ਹੋਣ। ਇਹ ਸਾਡੀ ਲਈ ਬੜੀ ਸ਼ਰਮ ਦੀ ਗੱਲ ਹੈ। ਜਿਨ੍ਹਾਂ ਵੀ ਪੁਲਿਸ ਅਧਿਕਾਰੀਆਂ ਨੇ ਇਹਨਾਂ ਬੱਚਿਆਂ ਉੱਪਰ ਰੱਜ ਕੇ ਆਪਣੇ ਮਨ ਦੀ ਭੜਾਸ ਕੱਢਦਿਆਂ ਹੋਇਆਂ ਇਹਨਾਂ ਉੱਪਰ ਲਾਠੀ ਚਾਰਜ ਕੀਤਾ, ਉਹਨਾਂ ਦੀ ਨਿਸ਼ਾਨਦੇਹੀ ਕਰਕੇ ਉਹਨਾਂ ਨੂੰ ਯੋਗ ਸਜ਼ਾਵਾਂ ਦੇਣ ਦਾ ਵੀ ਪ੍ਰਬੰਧ ਕਰਨਾ ਚਾਹੀਦਾ ਪੰਜਾਬ ਸਰਕਾਰ ਨੂੰ, ਤਾਂ ਕਿ ਭਵਿੱਖ ਦੇ ਵਿੱਚ ਕੋਈ ਐਸੇ ਆਪ ਹੁਦਰੇ ਪੁਲਿਸ ਅਧਿਕਾਰੀ ਫਿਰ ਲੋਕਾਂ ਉੱਪਰ ਉੱਪਰ ਆਪਣੀ ਜਿਹੜੀ ਆ ਜ਼ੁਲਮ ਹੈ ਉਹਦੀ ਕਹਾਣੀ ਨਾ ਰਚਾ ਸਕਣ। ਸੋ ਉਹ ਜਿਹੜੇ ਹੁਣ ਗਿਆਰਾਂ ਸੌ ਅਠਵੰਜਾ ਪ੍ਰੋਫੈਸਰ ਹਨ, ਉਹਨਾਂ ਦੀ ਮੀਟਿੰਗ ਭਾਵੇਂ ਅਠਾਰਾਂ ਸਤੰਬਰ ਨੂੰ ਨਿਯਤ ਫਿਰ ਦੁਬਾਰਾ ਹੋ ਗਈ ਆ, ਔਰ ਇੱਕ ਗੱਲ ਪੰਜਾਬ ਸਰਕਾਰ ਨੂੰ ਪੁੱਛਣੀ ਬਣਦੀ ਆ ਕਿ ਇਹਨਾਂ ਦੀਆਂ ਜਾਇਜ਼ ਮੰਗਾਂ ਨੂੰ ਇੰਨੇ ਲੰਮੇ ਲੰਬੇ ਸਮੇਂ ਤੋਂ ਕਿਉਂ ਲਟਕਾਇਆ ਜਾ ਰਿਹਾ। ਇਹਦੇ ਵਿੱਚ Supreme Court ਦੀ ਵੀ ਦਖਲਅੰਦਾਜ਼ੀ ਆ, ਉਹਦੇ ਵਿੱਚ ਰਿਵਿਊ ਪਟੀਸ਼ਨ ਜਿਹੜੀ ਆ ਉਹ ਵੀ ਪੰਜਾਬ ਸਰਕਾਰ ਨੇ ਫਾਈਲ ਕੀਤੀ ਜਾਣੀ ਚਾਹੀਦੀ ਸੀ ਸਰਕਾਰ ਵੱਲੋਂ, ਉਹ ਅਜੇ ਤੱਕ ਫਾਈਲ ਕੀਤੀ ਗਈ ਕਿ ਨਹੀਂ ਕੀਤੀ ਗਈ, ਜੇ ਨਹੀਂ ਕੀਤੀ ਗਈ ਤਾਂ ਕਿਉਂ ਨਹੀਂ ਕੀਤੀ ਗਈ, ਇਹਦੇ ਬਾਰੇ ਪੰਜਾਬ ਸਰਕਾਰ ਨੂੰ ਆਪਣੀ ਸਥਿਤੀ ਜਿਹੜੀ ਆ ਉਹ ਸਪਸ਼ਟ ਕਰਨੀ ਚਾਹੀਦੀ ਆ। ਔਰ ਅਸੀਂ ਪੰਜਾਬ ਸਰਕਾਰ ਨੂੰ ਬੜੇ ਜ਼ੋਰਦਾਰ ਸ਼ਬਦਾਂ ਵਿੱਚ ਬੇਨਤੀ ਕਰਾਂਗੇ ਕਿ ਉਹ ਗਿਆਰਾਂ ਸੌ ਅਠਵੰਜਾ ਪ੍ਰੋਫੈਸਰ, ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਦੀਆਂ ਜਿਹੜੀਆਂ ਮੰਗਾਂ ਆ ਉਹਨਾਂ ਨੂੰ ਜਲਦੀ ਤੋਂ ਜਲਦੀ ਮੰਨ ਲੈਣ, ਤਾਂ ਕਿ ਜਿਹੜਾ ਸਿੱਖਿਆ ਦਾ ਪੱਧਰ ਅੱਜ ਬਹੁਤ ਪਿਛੜਦਾ ਜਾ ਰਿਹਾ ਆ ਉਹਦੇ ਵਿੱਚ ਉਹ ਆਪੋ ਆਪਣੇ ਅਹੁਦਿਆਂ ਦੇ ਉੱਤੇ ਕੰਮ ਕਰਦੇ ਹੋਏ ਸ਼ਾਂਤਮਈ ਤਰੀਕੇ ਦੇ ਨਾਲ ਉਹ ਬੱਚਿਆਂ ਨੂੰ ਪੜ੍ਹਾ ਸਕਣ। ਕਿਉਂਕਿ ਜਦੋਂ ਇੱਕ ਅਧਿਆਪਕ ਦਾ ਜਿਹੜਾ ਮਨ ਹੈ ਉਹ ਸ਼ਾਂਤ ਜਾਂ ਖੁਸ਼ ਨਹੀਂ ਹੋਵੇਗਾ ਤਾਂ ਉਹ ਸਾਡੀ ਐਜੂਕੇਸ਼ਨ ਦੇ ਵਿੱਚ ਕਿਸ ਤਰ੍ਹਾਂ ਉਹ ਵਧੀਆ ਆਪਣਾ ਪਾਰਟ ਜਿਹੜਾ ਉਹ ਪਲੇ ਕਰ ਸਕੇਗਾ। ਸੋ ਸਾ ਲੋੜ ਇਸ ਗੱਲ ਦੀ ਆ ਹੁਣ ਵਕਤ ਦੀ ਸਰਕਾਰ ਨੂੰ ਇਹਨਾਂ ਦੀਆਂ ਮੰਗਾਂ ਮੰਨ ਕੇ ਔਰ ਉਹਨਾਂ ਨੂੰ ਦੁਬਾਰਾ ਜਿਹੜਾ ਆ ਉਹਨਾਂ ਦੇ ਬਣਦੇ ਅਖਤਿਆਰ ਹੈ ਉਹ ਦਿੱਤੇ ਜਾਣੇ ਚਾਹੀਦੇ ਆ। Thank you very much.